ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਨ ਹਾਰੇ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਤਿਗੁਰਾਂ ਦੀ ਕਿਰਪਾ ਦੇ ਨਾਲ ਆਪਾਂ ਜਪੁਜੀ ਸਾਹਿਬ ਜੀ ਦੀ ਸੰਥਿਆ ਸਰਵਣ ਕਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਸੋ ਦਰ ਕੇਹਾ, ਸੋ ਵੱਖ ਬੋਲਣਾ, ਦਰ ਵੱਖ ਬੋਲਣਾ। ਕੇਹਾ ਕੱਕੇ ਲਾ ਲਾਉਣਾ ਹੈ, ਸਿਹਾਰੀ ਨਹੀਂ ਲਾਉਣੀ। ਹਾਹੇ ਕੰਨਾ ਹਾ, ਕੇਹਾ ਕੇ ਲੰਮਾ ਕਰਕੇ ਬੋਲਣਾ, ਹਾਹੇ ਕੰਨਾ ਲੰਮਾ ਕਰਕੇ ਬੋਲਣਾ। ਦੋਨੇ ਹੀ ਲਾ ਤੇ ਕੰਨਾ ਇਹ ਦੀਰਘ ਮਾਤਰਾ ਨੇ। ਕੇਹਾ ਇੱਥੇ ਜਮਕੀ ਲਾਵਾਂਗੇ। ਸੋ ਘਰ ਵੱਖ ਵੱਖ ਬੋਲਣੇ ਨੇ। ਕੇਹਾ ਇੱਥੇ ਵਿਸ਼ਰਾਮ ਹੈ। ਜੇਤ ਇਹ ਪੋਲਾ ਬੋਲਿਆ ਜਾਵੇਗਾ। ਬਹੇ ਬੱਬਾ ਹਾਏ ਸਿਹਾਰੀ ਬਹੇ, ਇੱਥੇ ਆਪਾਂ ਠਮਕੀ ਲਾਵਾਂਗੇ। ਸਰਬ ਪੋਲਾ ਬੋਲਿਆ ਜਾਵੇਗਾ। ਸਮਾਲੇ ਸੱਸਾ ਮੰਮੇ ਕੰਨਾ ਲੱਲੇ ਲਾਂ। ਕਈ ਸੰਗਤਾਂ ਮੰਮੇ ਦੇ ਪੈਰ 'ਚ ਹਲੰਤ ਲਾ ਕੇ ਭਾਰਾ ਬੋਲਦੀਆਂ ਨੇ ਸਮਾਲੇ, ਇਹ ਪੋਲਾ ਜਿਹਾ ਬੋਲਣਾ ਸਮਾਲੇ, ਹਲੰਤ ਤੋਂ ਬਿਨਾਂ ਹੈ ਮੰਮਾ ਸਮਾਲੇ। ਵਾਜੇ ਨਾਦ ਅਨੇਕ ਅਸੰਖਾ, ਇੱਥੇ ਵਿਸ਼ਰਾਮ ਹੈ। ਕੇਤੇ ਵਾਵਨ ਹਾਰੇ, ਕੇਤੇ ਰਾਗ ਪਰੀ ਸਿਓ ਕਹੀਅਨ, ਕਹੀਅਨ ਇਕੱਠਾ ਬੋਲਣਾ, ਵੱਖ ਨਹੀਂ ਬੋਲਣਾ। ਇੱਥੇ ਵਿਸ਼ਰਾਮ ਹੈ। ਕੇਤੇ ਗਾਵਨ ਨਾਣਾ, ਗਾਵਨ ਹਾਰੇ, ਗਾਵੇ ਗੱਗੇ ਕੰਨਾ ਵਵਾ ਗਾਵ ਬੋਲ ਕੇ ਵਿੱਚ ਡਹਿ ਦੇਣੀ ਹਾਏ ਸਿਆਰੀ ਹੇ, ਗਾਵੇ ਗਾਵੇ ਇਸ ਤਰ੍ਹਾਂ ਬੋਲਣਾ ਹੈ। ਤੋਹਨੋ ਤੱਤੇ ਔਂਕੜ ਹਾ ਹਾ ਨੰਨੇ ਹੋੜਾ, ਤੋਹਨੋ ਇਸ ਤਰ੍ਹਾਂ ਬੋਲਣਾ ਹੈ। ਇੱਥੇ ਧੱਦਾ ਨਹੀਂ ਲਾਉਣਾ, ਹਾਹਾ ਲਾਉਣਾ। ਤੋਹਨੋ ਹੋੜਾ ਨੰਨੇ ਦੇ ਲਾਉਣਾ ਹੈ। ਇੱਥੇ ਦਲੈਂਕੜ ਲਾ ਕੇ ਟਿੱਪੀ ਨਹੀਂ ਲਾਉਣੀ, ਟਿੱਪੀ ਤੋਂ ਬਿਨਾਂ ਦਲੈਂਕੜ ਤੋਂ ਬਿਨਾਂ ਹੈ। ਹੋੜਾ ਲੱਗਾ ਨੰਨੇ ਦੇ ਨੋ, ਨੰਨੇ ਹੋੜਾ ਨੋ, ਤੋਹਨੋ ਤੋਹਨੋ ਇਸ ਤਰ੍ਹਾਂ ਬੋਲਣਾ ਹੈ। ਇੱਥੇ ਜਮਕੀ ਹੈ। ਪੌਣ ਨਾਣਾ, ਪਾਣੀ ਨਾਣਾ, ਬੈਸੰਤਰ ਇੱਥੇ ਵਿਸ਼ਰਾਮ ਹੈ। ਗਾਵੈ ਰਾਜਾ ਧਰਮ, ਰਾਜਾ ਧਰਮ ਇਕੱਠਾ ਬੋਲਣਾ ਹੈ। ਦੁਆਰੇ ਗਾਵੇ ਚਿਤ ਗੁਪਤ, ਚਿੱਤ ਵੀ ਪੋਲਾ ਬੋਲਣਾ ਹੈ, ਗੁਪਤ ਵੀ ਪੋਲਾ ਬੋਲਣਾ ਹੈ। ਇੱਥੇ ਜਮਕੀ ਲਾਉਣੀ ਹੈ। ਲੇਖ ਜਾਣੇ, ਇੱਥੇ ਵਿਸ਼ਰਾਮ ਹੈ। ਲੇਖ ਲੇਖ ਪੋਲੇ ਬੋਲੇ ਜਾਣਗੇ। ਧਰਮ ਵਿਚਾਰੇ ਵਵੇ ਦੇ ਨਾਲ। ਗਾਵੇ ਈਸਰ ਬਰਮਾ, ਬਰਮਾ ਬੋਲਣਾ, ਬਰਮਾ ਨਹੀਂ ਬੋਲਣਾ, ਕੱਸ ਕੇ ਨਹੀਂ ਬੋਲਣਾ, ਪੋਲਾ ਜਿਹਾ ਬੋਲਣਾ ਬਰਮਾ। ਦੇਵੀ, ਇੱਥੇ ਵਿਸ਼ਰਾਮ ਹੈ। ਸੋਹਨ ਨੰਨਾ ਸੋਹਨ ਸਦਾ ਸਵਾਰੇ। ਗਾਵੇ ਇੰਦ, ਈੜੀ ਸਿਹਾਰੀ ਉੱਤੇ ਟਿੱਪੀ ਦੱਦਾ ਇੰਦ, ਇੱਥੇ ਜਮਕੀ ਹੈ। ਇਦਾਸਨ, ਈੜੀ ਸਿਹਾਰੀ ਉੱਤੇ ਟਿੱਪੀ ਨਹੀਂ ਲਾਉਣੀ, ਟਿੱਪੀ ਤੋਂ ਬਿਨਾਂ ਹੈ। ਦੱਦੇ ਕੰਨਾ ਇਦਾ,
ਸੱਸਾ ਨਾਣੀ ਸਿਹਾਰੀ ਸਣ, ਇਦਾਸਨ ਇਦਾਸਨ।
ਪਹਿਲੇ ਤੇ ਇੰਦ ਤੇ ਟਿੱਪੀ ਲਾਉਣੀ ਹੈ, ਦੂਜੇ ਤੇ ਟਿੱਪੀ ਨਹੀਂ ਲਾਉਣੀ। ਇੰਦ ਇਦਾਸਨ, ਟਿੱਪੀ ਤੋਂ ਬਿਨਾਂ ਇਦਾਸਨ। ਬੈਠੇ, ਇੱਥੇ ਵਿਸ਼ਰਾਮ ਹੈ। ਦੇਵਤਿਆਂ ਦਰ ਨਾਲੇ। ਗਾਵੇ ਸਿੱਧ, ਸੱਸੇ ਤੇ ਅਧਕ ਸਿੱਧ, ਇੱਥੇ ਜਮਕੀ ਹੈ। ਸਮਾਧੀ ਧੱਦੇ ਦੇ ਨਾਲ ਸਮਾਧੀ ਅੰਦਰ, ਇੱਥੇ ਵਿਸ਼ਰਾਮ ਹੈ। ਗਾਵਨ ਸਾਧ ਧੱਦੇ ਦੇ ਨਾਲ ਸਾਧ ਭਾਰਾ ਬੋਲਿਆ ਜਾਵੇਗਾ। ਵਿਚਾਰੇ ਵਵੇ ਸਿਹਾਰੀ, ਬਿਹਾਰੀ ਨਹੀਂ ਲਾਉਣੀ, ਸਿਹਾਰੀ ਲਾਉਣੀ ਹੈ। ਵਿਚਾਰੇ ਗਾਵਨ ਨੰਨਾ ਜਤੀ ਪੋਲਾ ਬੋਲਿਆ ਜਾਵੇਗਾ, ਸਤੀ ਪੋਲਾ ਬੋਲਿਆ ਜਾਵੇਗਾ। ਸੰਤੋਖੀ, ਇੱਥੇ ਵਿਸ਼ਰਾਮ ਹੈ। ਗਾਵਹਿ ਵੀਰ ਕਰਾਰੇ, ਕੱਕਾ ਰਾਰੇ ਕੰਨਾ ਰਾਰਾ ਪੂਰਾ ਬੋਲਣਾ, ਅੱਧਾ ਨਹੀਂ ਬੋਲਣਾ। ਕੱਕਾ ਰਾਰੇ ਕੰਨਾ ਰਾਰੇ ਲਾ ਕਰਾਰੇ। ਗਾਵਨ ਪੰਡਤ ਪੜਨ, ਰਾੜੇ ਦੇ ਪੈਰ ਤੇ ਹਲੰਤ ਲਾ ਕੇ ਪੜਨ ਭਾਰਾ ਬੋਲਣਾ ਹੈ। ਰਖੀਸਰ, ਰਖੀਸਰ ਇਕੱਠਾ ਬੋਲਣਾ, ਵੱਖ ਨਹੀਂ ਬੋਲਣਾ। ਰਹਿਰਾਸ ਸਾਹਿਬ ਦੇ ਵਿੱਚ ਸੱਸੇ ਔਂਕੜ ਰਾਰਾ ਸੁਰ, ਰਖੀ ਸੁਰ ਇਸ ਤਰ੍ਹਾਂ ਆਉਂਦਾ ਹੈ। ਇੱਥੇ ਸੱਸੇ ਔਂਕੜ ਨਹੀਂ ਹੈ, ਔਂਕੜ ਤੋਂ ਬਿਨਾਂ ਹੈ, ਰਖੀਸਰ ਬੋਲਣਾ ਹੈ, ਰਖੀਸਰ। ਜੇ ਸੱਸੇ ਔਂਕੜ ਆ ਜਾਵੇ ਤਾਂ ਸੁਰ, ਰਖੀ ਸੁਰ ਬੋਲਣਾ, ਔਂਕੜ ਤੋਂ ਬਿਨਾਂ ਰਖੀਸਰ। ਇੱਥੇ ਰਖੀਸਰ ਬੋਲਾਂਗੇ ਕਿਉਂਕਿ ਔਂਕੜ ਨਹੀਂ ਲੱਗੀ ਹੋਈ। ਜੁਗ ਜੱਜੇ ਔਂਕੜ ਉੱਤੇ ਅਧਕ ਗੱਗੇ ਔਂਕੜ, ਜੁਗ ਜੁਗ ਭਾਰੇ ਬੋਲੇ ਜਾਣਗੇ। ਵੇਦਾ ਨਾਲੇ ਗਾਵੇ ਮੋਹਣੀਆਂ ਮਨ ਪੋਲਾ ਬੋਲਿਆ ਜਾਵੇਗਾ। ਮੋਹਨ ਆਹਾ ਮੁਕਤਾ ਮੋਹਨ, ਇੱਥੇ ਵਿਸ਼ਰਾਮ ਹੈ। ਸੁਰਗਾ ਮੱਛ ਪਈਆਲੇ। ਗਾਵਨ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾ ਨਾਲੇ। ਗਾਵੇ ਮੋਹਣੀਆਂ ਮਨ ਮੋਹਨ, ਸੁਰਗਾ ਮੱਛ ਪਈਆਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।